ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਆਪਾਂ ਬੈਠੇ ਹਾਂ ਜੀ ਇੱਥੇ ਧੁੱਪਾਂ ਦੇ ਵਿੱਚ ਤੇ ਦੇਖੋ ਧੁੱਪਾਂ ਕਿੰਨੀ ਸੋਹਣੀ ਨਿਕਲੀ ਹੋਈ ਹੈ, ਬਹੁਤ ਵਧੀਆ ਧੁੱਪਾਂ ਹੈ ਅੱਜ ਲੱਗ ਰਹੀ। ਤੇ ਬੈਠੇ ਇੱਥੇ ਆਰਾਮ ਕਰ ਰਹੇ ਸੀਗੇ। ਟਾਈਮ ਇੱਥੇ ਹੋ ਗਿਆ ਸੀਗਾ 2 ਦਾ ਤੇ ਆਪਣੇ ਪਸ਼ੂ ਬੈਠੇ ਨੇ ਆਰਾਮ ਨਾਲ। ਇੱਧਰ ਵੀ ਬੈਠੇ ਨੇ, ਇਹ ਵੀ ਬੈਠੇ ਆ ਤੇ ਆਪਣੀ ਲੋਈ ਖੜੀ ਆ ਪੱਤੇ ਖਾ ਕੇ, ਬਾਕੀ ਡੇਕਾਂ ਥੱਲੇ ਸਿੱਟੀਆਂ ਪਈਆਂ ਨੇ। ਤੇ ਇੱਧਰ ਦੇਖੋ ਆਪਣੀ ਇਹ ਬੈੜੀ, ਇਹ ਵੀ ਹੁਣ ਕੁਛ ਠੀਕ ਆ ਹੁਣ, ਮਤਲਬ ਰਾਜੀ ਜੀ ਹੋਣ ਲੱਗ ਗਈ। ਪਹਿਲਾਂ ਤਾਂ ਕਾਫੀ ਲਿੱਸੀ ਸੀਗੀ ਹੈ ਨਾ, ਹੁਣ ਤਾਂ ਕੱਖ ਕੁੱਖ ਐਨ ਰੱਜ ਕੇ ਖਾ ਲੈਂਦੀ ਆ, ਅੱਗੇ ਨਾਲੋਂ ਬਹੁਤ ਫਰਕ ਇਹਦਾ। ਤੇ ਸਰੀਰ ਇਹਦਾ ਬਣਨ ਲੱਗ ਗਿਆ, ਬਾਕੀ ਟਰੀਟਮੈਂਟ ਚੱਲ ਰਿਹਾ ਇਹਦਾ। ਤੇ ਹਾਂਜੀ, ਮੈਂ ਚਲੇ ਗਈ ਸੀਗੀ ਉੱਪਰ ਨੂੰ ਤੇ ਵੀਡੀਓ ਆਪਣੀ ਵਿਚਾਲੇ ਰਹਿ ਗਈ। ਬੱਚੇ ਆ ਗਏ ਸੀਗੇ ਦੁੱਧ ਲੈਣ ਤੇ ਉਹ ਸਕੂਲੋਂ ਆ ਕੇ ਆਉਂਦੇ ਹੁੰਦੇ ਨੇ ਦੁੱਧ ਲੈਣ, ਅੱਡੇ ਤੋਂ ਆਉਂਦੇ ਹੁੰਦੇ ਨੇ ਆਪਣੇ, ਤੇ ਉਹ ਦੁੱਧ ਲੈ ਕੇ ਗਏ ਨੇ, ਹੁਣ ਉਹਨਾਂ ਨੂੰ ਦੁੱਧ ਪਾਇਆ। ਤੇ ਮੈਂ ਗੱਲ ਕਰ ਰਹੀ ਸੀਗੀ, ਅੱਜ ਮੇਰਾ ਭਰਾ ਆਇਆ ਲੋਹੜੀ ਦਾ ਸੰਧਾਰਾ ਲੈ ਕੇ ਤੇ ਲੈ ਕੇ ਸਰਪ੍ਰਾਈਜ਼ ਹੀ ਦੇਤਾ। ਅੱਜ ਤਾਂ ਮੈਨੂੰ ਪਤਾ ਨਹੀਂ ਸੀਗਾ ਵੀ ਉਹਨੇ ਆਉਣਾ ਤੇ ਜਦ ਆਇਆ ਮੈਂ ਦੇਖ ਕੇ ਹੈਰਾਨ ਰਹਿ ਗਈ। ਮੈਂ ਕਿਹਾ ਤੂੰ ਕਿੱਧਰ? ਮੈਂ ਕਿਹਾ ਤੂੰ ਤਾਂ ਕਹਿੰਦਾ ਸੀ ਹਲੇ ਮੈਂ ਠਹਿਰ ਕੇ ਆਊਂਗਾ, ਤੇ ਉਹਨੇ ਜੀ ਆਪਾਂ ਨੂੰ ਦੇਤਾ ਸਰਪ੍ਰਾਈਜ਼ ਆ ਕੇ। ਤੇ ਅੱਜ ਨਾ ਅਸੀਂ ਸੋਚ ਰਹੇ ਸੀ ਵੀ ਕੁਛ ਬਣਾਉਣਾ ਹੈ, ਵੀ ਪਕੌੜੇ ਬਣਾਉਣੇ ਆ ਸਪੈਸ਼ਲ ਕੋਈ। ਤੇ ਮੈਂ ਹੁਣ ਸੋਚ ਰਹੀ ਹਾਂ ਵੀ ਕਿਉਂ ਨਾ ਫਿਰ ਲੇਟ ਹੋ ਜਾਵਾਂਗੇ ਹੈ ਨਾ, ਹਾਲੇ ਉਹ ਭੂਆ ਕੋਲ ਨੂੰ ਗਿਆ ਹੋਇਆ, ਕਿਉਂ ਨਾ ਉਹਨੂੰ ਵੀ ਬਣਾ ਕੇ ਖਿਲਾ ਦਈਏ ਹੈ ਨਾ। ਤੇ ਆਪਾਂ ਕਰਦੇ ਹਾਂ ਜੀ ਤਿਆਰੀ, ਪਕੌੜੇ ਬਣਾਉਂਦੇ ਹਾਂ ਜਾ ਕੇ, ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੇ ਹਾਂ ਕਿ ਕਿਹੜੇ ਪਕੌੜੇ ਬਣਾਉਂਦੇ ਹਾਂ ਆਪਾਂ। ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਪਕੌੜੇ ਤਾਂ ਤੁਸੀਂ ਬਹੁਤ ਜ਼ਿਆਦਾ ਖਾਧੇ ਹੋਣਗੇ, ਪਰ ਅੱਜ ਆਪਾਂ ਬਣਾ ਰਹੇ ਹਾਂ ਕੋਈ ਸਪੈਸ਼ਲ ਪਕੌੜੇ, ਰੈਸਪੀ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਤੇ ਤੁਸੀਂ ਬਣੇ ਰਹੋ ਜੀ ਬਲੌਗ ਦੇ ਨਾਲ। ਚੱਲਦੇ ਹਾਂ ਜੀ ਆਪਾਂ ਉੱਪਰ, ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿਹੜੇ ਪਕੌੜੇ ਸ਼ੇਅਰ ਕਰਦੇ ਹਾਂ ਅੱਜ ਤੁਹਾਡੇ ਨਾਲ।
ਲਓ ਜੀ, ਇੱਥੇ ਆਪਾਂ ਨੇ ਧਰੀ ਹੋਈ ਹੈ ਚਾਹ, ਕਿਉਂਕਿ ਪਕੌੜੇ ਨਾਲ ਤਾਂ ਚਾਹ ਜ਼ਰੂਰੀ ਹੈ ਹਨਾ। ਚਾਹ ਪਾਣੀ ਬਣ ਗਈ, ਬਸ ਪਕੌੜੇ ਵੀ ਤਿਆਰੀ ਕਰਦੇ ਹਾਂ। ਇੱਧਰ ਆਪਾਂ ਨਾ ਅੱਜ ਬਣਾਵਾਂਗੇ ਸਪੈਸ਼ਲ ਮੂਲੀਆਂ ਵਾਲੇ ਪਕੌੜੇ, ਬਹੁਤ ਹੀ ਟੇਸਟੀ ਪਕੌੜੇ ਬਣਦੇ ਆ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆ ਕਿਸ ਤਰ੍ਹਾਂ ਬਣਾਉਣੇ। ਮੂਲੀਆਂ ਆਪਾਂ ਨੇ ਕੱਦੂਕਸ ਕਰ ਲਈਆਂ, ਬਸ ਇੱਕ ਦੋ ਕੁ ਰਹਿੰਦੀਆਂ ਨੇ। ਆਪਾਂ ਕੱਦੂਕਸ ਕਰਕੇ ਨਾ ਇਹਦਾ ਸਾਰਾ ਤੇ ਚੁੱਲ੍ਹੇ ਤੇ ਆਪਣੇ ਅੱਗ ਬਾਲ ਜਾਂਦੀ, ਚੁੱਲ੍ਹੇ ਤੇ ਬਣਾਵਾਂਗੇ। ਹਾਂਜੀ, ਕੱਦੂਕਸ ਹੋ ਗਿਆ ਮਿਰਚਾਂ ਦਾ, ਇਹਦਾ ਮੂਲੀਆਂ ਦਾ ਤੇ ਮਿਰਚਾਂ ਪਾਤੀਆਂ ਆਪਾਂ ਨੇ। ਹੁਣ ਪਾਵਾਂਗੇ ਨੂਣ। ਤੇ ਇੱਕ ਚਮਚਾ ਹਲਦੀ ਦਾ। ਇਹਦੇ ਵਿੱਚ ਆਪਣੇ ਬੇਸਣ ਨਹੀਂ ਪਾਉਣਾ ਹੈਗਾ, ਇਹਦੇ ਵਿੱਚ ਪਾਵਾਂਗੇ ਆਪਾਂ ਚੌਲਾਂ ਦਾ ਆਟਾ। ਚੌਲਾਂ ਦਾ ਆਟਾ ਪਾਉਣਾ ਆਪਾਂ ਨੇ ਛਾਣ ਕੇ ਸਮਾਰ ਕੇ ਰੱਖਿਆ ਹੋਇਆ, ਲਿਫਾਫੇ 'ਚ ਪਾ ਕੇ ਰੱਖਤਾ ਸੀਗਾ। ਇਹ ਰਲਾ ਲਾਂਗੇ ਤੇ ਮੈਂ ਸਮਾਰ ਕੇ ਰਲਾ ਲਾਂ ਤੇ ਤੁਹਾਨੂੰ ਦਿਖਾਉਂਦੀ।
ਹਾਂਜੀ, ਇੱਥੇ ਲੱਗ ਗਈ ਸੀਗੀ ਮੈਂ ਬਣਾਉਣ, ਸਾਰੀ ਤਿਆਰੀ ਕਰ ਲਈ ਸੀ ਆਪਾਂ ਨੇ। ਚੌਲਾਂ ਦੇ ਆਟਾ ਪਾ ਕੇ ਨਾ ਮੂਲੀਆਂ ਨੂੰ ਸਮਾਰ ਕੇ ਐਨ ਗੁੰਨ ਲਿਆ ਸੀਗਾ। ਤੇ ਜੇ ਮਤਲਬ ਜ਼ਿਆਦਾ ਮੂਲੀਆਂ 'ਚ ਪਾਣੀ ਹੋਵੇ ਤਾਂ ਉਹਨਾਂ ਨੂੰ ਕੱਢ ਕੇ ਫਿਰ ਆਟਾ ਪਾਇਓ, ਨਹੀਂ ਤਾਂ ਜ਼ਿਆਦਾ ਪਤਲਾ ਹੋ ਜਾਊਗਾ। ਤੇ ਆਪਣੀਆਂ ਮੂਲੀਆਂ ਕਈ ਦਿਨ ਦੀਆਂ ਪੱਟ ਕੇ ਰੱਖੀਆਂ ਹੋਈਆਂ ਸੀ, ਮਤਲਬ ਪਰਸੋਂ ਦੀਆਂ ਪੱਟ ਕੇ ਰੱਖੀਆਂ ਹੋਈਆਂ ਸੀ, ਤਾਂ ਕਰਕੇ ਇਹਨਾਂ ਵਿੱਚ ਪਾਣੀ ਘੱਟ ਸੀਗਾ ਤੇ ਫਿਰ ਆਪਣਾ ਆਟਾ ਸਹੀ ਆ ਗਿਆ। ਤੇ ਇੱਥੇ ਬੈਠ ਕੇ ਲੱਗੇ ਹੋਏ ਸੀ ਮਾਮਾ ਭਾਣਜਾ ਦੋਨੋਂ ਖਾਣ, ਤੇ ਮੈਂ ਲੱਗੀ ਹੋਈ ਸੀ ਪਕਾਉਣ। ਤੇ ਇਹ ਦੇਖੋ ਆਪਣੀਆਂ ਪਕੌੜੇ ਬਣ ਰਹੇ ਆ ਟਿੱਕੀਆਂ ਟਾਈਪ ਤੇ ਮੂਲੀ ਵਾਲੀਆਂ। ਤੁਸੀਂ ਕਹੋਗੇ ਕਹਿ ਤਾਂ ਪਕੌੜੇ ਰਹੇ ਆ, ਬਣਾ ਟਿੱਕੀਆਂ ਰਹੀ ਹੈ, ਹਨਾ। ਤੇ ਚਾਹੇ ਜੀ ਪਕੌੜੇ ਕਹਿ ਲਓ, ਚਾਹੇ ਟਿੱਕੀਆਂ ਕਹਿ ਲਓ ਮੂਲੀਆਂ ਦੀਆਂ, ਹਨਾ, ਜੋ ਕੁਛ ਮਰਜ਼ੀ ਕਹਿ ਲਓ, ਹਨਾ। ਤੇ ਟਿੱਕੀਆਂ ਟਾਈਪ ਬਣਾਏ ਸੀ ਆਪਾਂ ਨੇ ਇਹ। ਤੇ ਇੱਦਾਂ ਮਤਲਬ ਵਿੱਚੋਂ ਵਧੀਆ ਰੜ ਜਾਂਦੇ ਨੇ ਜੀ। ਇਹ ਹਨਾ ਆਪਾਂ ਇੱਕਣ ਬਣਾਉਂਦੇ ਆ ਮੂਲੀਆਂ ਦੇ ਪਕੌੜੇ। ਤੇ ਇੱਥੇ ਅਸੀਂ ਸਾਰੇ ਹੱਸ ਰਹੇ ਸੀਗੇ, ਹੱਸ ਤਾਂ ਰਹੇ ਸੀਗੇ, ਕਹਿੰਦੇ ਦੇਖ ਕੇ ਕਹਿ ਰਹੇ ਸੀ, ਕਹਿੰਦੇ ਮੰਮੀ ਇਹ ਤਾਂ ਉਹ ਲੱਗਦੇ ਨੇ ਸੁੱਖੇ ਦੀਆਂ ਟਿੱਕੀਆਂ, ਹਨਾ, ਹਰੀਆਂ ਹਰੀਆਂ ਵਿੱਚ ਧਨੀਆ ਵਧੀਆ ਪਾਇਆ ਹੋਇਆ ਸੀ ਆਪਣੇ। ਇੰਨੀਆਂ ਸਵਾਦ ਬਣੀਆਂ ਸੀਗੀਆਂ ਜੀ, ਬਹੁਤ ਸਵਾਦ ਬਣੇ ਸੀਗੇ ਇਹ ਮੂਲੀਆਂ ਪਾ ਕੇ, ਤੇ ਬਹੁਤ ਟੇਸਟੀ ਬਣਦੇ ਨੇ। ਤੇ ਨਾਲੇ ਖਾਈ ਜਾ ਰਹੇ ਸੀ, ਨਾਲੇ ਹੱਸ ਰਹੇ ਸੀਗੇ। ਤੇ ਇੱਥੇ ਚੱਲ ਰਹੀਆਂ ਸੀਗੀਆਂ ਆਪਣੀਆਂ ਗੱਲਾਂ ਬਾਤਾਂ। ਤੇ ਇਹ ਮੇਰਾ ਭਰਾ ਆਇਆ ਸੀਗਾ ਅੱਜ, ਮਤਲਬ ਇਹਨੇ ਫੋਨ ਨਹੀਂ ਕਰਿਆ ਹੈਗਾ, ਵੈਸੇ ਹੀ ਸਾਨੂੰ ਆਇਆ ਕਿ ਸਰਪ੍ਰਾਈਜ਼ ਦਿੱਤਾ। ਤੇ ਨਹੀਂ ਤਾਂ ਕਈ ਵਾਰ ਫੋਨ ਕਰਕੇ ਆਉਂਦਾ ਹੁੰਦਾ। ਤੇ ਮੇਰਾ ਭਰਾ ਵੀ ਕਈ ਬਹੁਤ ਸਾਰੀ ਜ਼ਿੰਮੇਵਾਰੀਆਂ ਨੇ ਜੀ ਮੇਰੇ ਭਰਾ ਦੇ ਤੇ ਵੀ, ਹੈ ਨਾ, ਸਾਰੀਆਂ ਨਿਭਾਉਣੀਆਂ ਪੈਂਦੀਆਂ ਨੇ। ਕਦੇ ਖੇਤਾਂ ਵੱਲ ਭੱਜਦਾ, ਕਦੇ ਪਸ਼ੂਆਂ ਵੱਲ ਭੱਜਦਾ। ਤੇ ਹੁਣ ਵਿੱਚ ਨੂੰ ਹੈ ਨਾ ਟਾਈਮ ਕੱਢ ਕੇ ਸੰਧਾਰਾ ਦੇ ਕੇ ਗਿਆ। ਤੇ ਇਹਨੂੰ ਦੇਣ ਖਾਤਰ ਚਾਰ ਸੰਧਾਰੇ ਹੋ ਜਾਂਦੇ ਆ, ਤਿੰਨ ਭੈਣਾਂ ਏ, ਇੱਕ ਭੂਆ ਏ ਜੀ। ਤੇ ਫਿਰ ਇਹਨੇ ਇਕੱਠੇ ਹੀ ਬਿਸਕੁਟ ਕਰਵਾ ਲੈਂਦਾ ਇਹ। ਫਿਰ ਮਤਲਬ ਇੱਕ ਗੇੜੇ 'ਚ ਮੇਰੇ ਕੋਲ ਆ ਜਾਂਦਾ, ਇੱਕ ਗੇੜੇ 'ਚ ਉੱਧਰ ਭੈਣ ਉਹਨਾਂ ਕੋਲ ਚਲੇ ਜਾਊਗਾ, ਤੇ ਕੱਲ੍ਹ ਨੂੰ ਜਾਊਗਾ ਉੱਧਰ, ਤੇ ਅੱਜ ਮੇਰੇ ਕੋਲ ਆ ਗਿਆ ਸੀਗਾ। ਇੱਥੇ ਮੈਂ ਦਿਖਾ ਰਹੀ ਸੀ, ਬਹੁਤ ਕ੍ਰਿਸਪੀ ਬਣੀਆਂ ਸੀਗੀਆਂ। ਤੇ ਸਹਿਜਪ੍ਰੀਤ ਆ ਗਿਆ ਸੀਗਾ ਮੁੜ ਕੇ। ਮੈਂ ਇਹਨੂੰ ਪੁੱਛ ਰਹੀ ਸੀ, ਮੈਂ ਤੇਰਾ ਮਾਮਾ ਚਲੇ ਗਿਆ? ਇਹ ਨਾਲ ਗਿਆ ਸੀਗਾ ਪਤਾ ਨਹੀਂ ਉਹਦੇ। ਤੇ ਇਹ ਕਹਿੰਦਾ ਹਾਂ ਵੀ ਚਲੇ ਗਿਆ, ਵੀ ਨਹੀਂ ਗਿਆ ਪਿੰਡ ਵੱਲ ਨੂੰ। ਤੇ ਮੈਨੂੰ ਐ ਸੀਗਾ, ਮੈਂ ਕਿਹਾ ਕਿਤੇ ਇਹ ਵੀ ਪਿੰਡ ਜਾਊਗਾ, ਤੇ ਇਹ ਮੁੜਿਆ। ਇਹਦੇ ਨਾਲ ਇਹੀ ਪੁੱਛ ਰਹੀ ਸੀਗੀ ਮੈਂ। ਇੱਥੇ ਆਵਾਜ਼ ਤਾਂ ਲਾਈ ਸੀਗੀ ਪਰ ਆਵਾਜ਼ ਸਹੀ ਨਹੀਂ ਆ ਰਹੀ ਸੀ, ਫਿਰ ਮੈਂ ਕਟਿੰਗ ਕਰਤੀ। ਤੇ
ਲਓ ਜੀ, ਆਪਣੀਆਂ ਟਿੱਕੀਆਂ ਬਣ ਕੇ ਤਿਆਰ ਨੇ, ਮੂਲੀਆਂ ਦੇ ਪਕੌੜੇ, ਚਾਹੇ ਟਿੱਕੀਆਂ ਕਹਿ ਲਓ ਚਾਹੇ ਪਕੌੜੇ ਕਹਿ ਲਓ ਨਾ, ਬਹੁਤ ਹੀ ਵਧੀਆ ਬਣੇ ਨੇ, ਕ੍ਰਿਸਪੀ ਬਣੇ ਨੇ, ਖਾਣ ਨੂੰ ਬਹੁਤ ਟੇਸਟੀ ਨੇ, ਸਾਰਿਆਂ ਨੂੰ ਪਸੰਦ ਆ ਗਏ। ਤੇ ਭਰਾ ਆਪਣਾ ਚਲੇ ਗਿਆ ਸੀ 3:30 ਵਜੇ, ਕਿਉਂਕਿ ਜੀ ਉਹਨੇ ਪਾਠ ਕਰਨਾ ਸੀਗਾ, ਫਿਰ ਉਹ ਸਾਜਰੇ ਚਲੇ ਗਿਆ ਆਪਣਾ, ਹਨਾ, 4:15 ਪਹੁੰਚ ਜੂਗਾ। ਤੇ ਆਪਾਂ ਵੀ ਹੁਣ ਕਿਹੋ ਜਿਹੇ ਲੱਗੀਆਂ ਨੇ, ਆਪਾਂ ਨੂੰ ਤਾਂ ਸਵਾਦ ਲੱਗੀਆਂ ਕਿਉਂਕਿ ਜੀ ਆਪਾਂ ਨੇ ਬਣਾਈਆਂ ਨੇ, ਹਨਾ। ਬਾਕੀ ਬੱਚਿਆਂ ਨੂੰ ਪਸੰਦ ਆ ਗਈਆਂ ਤੇ ਸਭ ਨੂੰ ਪਸੰਦ ਆ ਗਈਆਂ, ਹਨਾ। ਬਾਕੀ ਜੀ ਆਪਾਂ ਆਪਣੀ ਵੀਡੀਓ ਨੂੰ ਵੀ ਇੱਥੇ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਬਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।